MLA Lalpura ਦੇ ਸਾਲੇ ਵੱਲੋਂ ਔਰਤ ਨਾਲ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਕਿਉਂਕਿ MLA ਆਮ ਆਦਮੀ ਪਾਰਟੀ ਦੇ MLA Lalpura ਦੇ ਵੱਲੋਂ ਹੁਣ ਉਸ ਔਰਤ ਤੋਂ ਮਾਫੀ ਮੰਗੀ ਗਈ ਹੈ। ਸੋ ਇਸ ਦਾ ਉਹਨਾਂ ਵੱਲੋਂ ਇੱਕ ਵੀਡੀਓ ਬਣਾ ਕੇ ਆਪਣੇ ਸੋਸ਼ਲ ਅਕਾਊਂਟ ਤੇ ਪਾਈ ਗਿਆ, ਜਿਸ ਦੇ ਵਿੱਚ ਉਹ ਔਰਤ ਤੋਂ ਜਿੱਥੇ ਮਾਫੀ ਮੰਗਦੇ ਹਨ, ਉੱਥੇ ਹੀ ਆਪਣੇ ਸਾਲੇ ਦੇ ਵਿਰੁੱਧ DDR ਕਟਾਉਣ ਦੀ ਗੱਲ ਵੀ ਕਰ ਰਹੇ ਨੇ। ਸੋ ਦੱਸ ਰਹੇ ਨੇ ਕਿ ਖੁਦ ਉਹ ਇਸ ਮਾਮਲੇ ਦੇ ਵਿੱਚ ਪੂਰਾ ਇਨਸਾਫ ਉਸ ਔਰਤ ਨੂੰ ਦਿਵਾਉਣਗੇ ਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਬਿਕਰਮਜੀਤ ਮਜੀਠੀਆ ਤੇ ramanjit singh sikki ਦੇ ਉੱਪਰ ਵੀ ਵਰਦੇ ਹੋਏ ਪਲਟਵਾਰ ਕੀਤਾ, ਕਿਉਂਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਤੂਲ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦਿੰਦੇ ਹਾਂ, ਜਿਸ ਵੀਡੀਓ ਦੇ ਵਿੱਚ ਇਸ ਪੂਰੇ ਦੇ ਮਾਮਲੇ ਦੇ ਸੰਬੰਧ ਦੇ ਵਿੱਚ ਲਾਲਪੁਰਾ ਸਾਹਿਬ ਆਪਣਾ ਬਿਆਨ ਦਿੰਦੇ ਦਿਖਾਈ ਦੇ ਰਹੇ ਨੇ ਤੇ ਨਾਲ ਹੀ ਨਾਲ ਪੁਲਿਸ ਨੂੰ ਕਾਰਵਾਈ ਦੇ ਨਿਰਦੇਸ਼ ਦੀ ਗੱਲ ਵੀ ਕਰਦੇ ਨਜ਼ਰ ਆ ਰਹੇ ਨੇ। ਪਹਿਲਾਂ ਤੁਹਾਨੂੰ ਉਹ ਪੂਰਾ ਵੀਡੀਓ ਦਿਖਾ ਦਿੰਦੇ ਹਾਂ।
ਮੈਂ ਤੁਹਾਡਾ ਆਪਣਾ manjinder singh lalpura MLA Khadoor Sahib. ਇੱਕ ਤੁਸੀਂ ਵੀਡੀਓ ਵੇਖੀ ਹੋਣੀ ਹੈ ਜਿਹਦੇ ਵਿੱਚ ਮੇਰੇ ਵਿਰੋਧੀ ਵੀ ਪੋਸਟਾਂ ਪਾ ਰਹੇ ਆ ਕਿ MLA Manjinder Singh ਲਾਲਪੁਰੇ ਦੇ ਸਾਲੇ ਨੇ ਇੱਕ ਔਰਤ ਦੇ ਜਿਹੜੀਆਂ ਉਹ ਡੰਡੇ ਮਾਰ। ਦੇਖੋ, ਕ੍ਰਾਈਮ ਕੋਈ ਵੀ ਕਰੇ, ਉਹਨਾਂ ਦਾ ਕੀ ਘਰੇਲੂ ਮਸਲਾ ਕੀ ਨਹੀਂ ਮਸਲਾ, ਉਹ ਬਾਅਦ ਦੀ ਗੱਲ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਹੀ ਮੈਂ ਇਹ ਵੀਡੀਓ ਵੇਖੀ ਤੇ ਉਸੇ ਵਕਤ ਹੀ ਮੈਂ ਆਪਣੇ DSP ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਇਹਦੀ DDR ਹੁਣੇ ਹੀ ਲਿਖੋ, ਚਾਹੇ ਕੋਈ ਵੀ ਹੋਵੇ, ਕੋਈ ਕਾਨੂੰਨ ਤੇ ਉੱਚਾ ਨਹੀਂ ਹੈਗਾ। ਤੇ ਇਹ ਜੇ ਜਾ ਕੇ ਇਹਦਾ ਜਿਹੜਾ ਤੁਸੀਂ ਪੂਰੀ ਇਨਕੁਆਇਰੀ ਕਰੋ, ਜੇ ਇਹਦੇ ਵਿੱਚ ਭਾਵੇਂ ਉਹ ਮੇਰਾ ਸਾਲਾ ਹੀ ਆ, ਜੇ ਉਹ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਤੇ ਤੁਸੀਂ ਕਾਰਵਾਈ ਜਿਹੜੀ ਉਹ ਕਰ ਦਿਓ, ਕਿਉਂਕਿ ਕਿਸੇ ਨੂੰ ਕੁੱਟਣਾ ਜਾਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਕਿਸੇ ਦੀ ਵੀ ਕੋਈ ਵੀ ਉਹਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈ ਸਕਦਾ। ਦੂਜੀ ਗੱਲ, ਉਹਨਾਂ ਦਾ ਘਰੇਲੂ ਮਸਲਾ ਕੀ ਹੈ ਉਹ ਹੁਣ ਮੈਂ ਇੱਥੋਂ ਇਲੈਕਸ਼ਨ ਤੋਂ ਬਾਅਦ ਇੱਥੋਂ ਫ੍ਰੀ ਹੋ ਕੇ ਜਾਵਾਂਗਾ ਤਾਂ ਜਾ ਕੇ ਪੂਰਾ ਪਤਾ ਕਰਾਂਗਾ। ਹੁਣ ਗੱਲ ਕਰਦਾ ਕਿ ਅੱਜ ਮੇਰੇ ਹਲਕੇ ਦੇ ਸਾਬਕਾ ਵਿਧਾਇਕ ramanjit singh sikki ਤੇ ਬਿਕਰਮਜੀਤ ਮਜੀਠੀਏ ਨੇ ਪੋਸਟ ਕੀਤਾ ਕਿ ਲਓ ਜੀ, MLA Manjinder Singh ਲਾਲਪੁਰੇ ਦਾ ਸਾਲਾ ਜਿਹੜਾ ਉਹ ਇੱਕ ਜਨਾਨੀ ਨੂੰ ਮਾਰ ਰਿਹਾ। ਤੇ ਮੈਂ ਦੱਸਣਾ ਚਾਹੁੰਦਾ ਸ਼੍ਰੀਮਾਨ ਜੀ, ਤੁਸੀਂ ਦੋਵੇਂ ਸਿਰਫ ਸਿਆਸਤ ਕਰਨ ਜੋਗੇ ਜੇ, ਉਹ ਵੀ ਗਲਤ ਸਿਆਸਤ। ਮੈਂ ਇੱਕ ਲੋਕਾਂ ਦਾ ਚੁਣਿਆ ਨੁਮਾਇੰਦਾ ਵਾਂ, ਮੇਰੀ ਜਿਹੜੀ ਮੈਂ ਉਹਦਾ ਰਿਸ਼ਤੇਦਾਰ ਹੋ ਸਕਦਾ ਵਾਂ, ਮੇਰੀ ਕੁਰਸੀ ਜਿਹੜੀ ਉਹ ਉਹਦੀ ਰਿਸ਼ਤੇਦਾਰ ਨਹੀਂ ਹੈਗੀ। ਮੈਂ ਇੱਕ ਨਿਆਂਪਸੰਦ ਬੰਦਾ ਵਾਂ, ਹਰ ਧੱਕਾ ਜਿਹਦੇ ਨਾਲ ਹੁੰਦਾ ਵਾ ਉਹਦੇ ਨਾਲ ਮੈਂ ਖੜਨ ਵਾਲਾ ਬੰਦਾ ਵਾਂ, ਮੈਨੂੰ ਇਹ ਮੋਹ ਨਹੀਂ ਮਾਰ ਸਕਦਾ। ਪਰ ਕਿਉਂਕਿ ਮੈਂ ਜਿਹੜੀ ਕੁਰਸੀ ਤੇ ਬੈਠਾ, ਲੋਕਾਂ ਨੇ ਮੈਨੂੰ ਚੁਣ ਕੇ ਬਿਠਾਇਆ। ਤੇ ਗੱਲ ਹੁਣ ਹੁੰਦੀ ਹੈ ਇਹ ਕਿ ਮੈਂ ਆਪਣੇ ਸਭ ਤੋਂ ਪਹਿਲਾਂ ਸਿੱਕੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਸ਼੍ਰੀਮਾਨ ਜੀ, ਮੈਨੂੰ ਲੱਗਦਾ ਕਿ ਤੁਹਾਨੂੰ ਪਿਛਲੀ ਵਾਰੀ ਵੀ MLA ਬਣਾ ਕੇ ਸਾਡੇ ਲੋਕਾਂ ਨੇ ਗਲਤੀ ਕੀਤੀ ਹੈ। ਤੁਸੀਂ ਪਰਿਵਾਰ ਨੂੰ ਚੱਕ ਕੇ ਪ੍ਰੈਸ ਕਾਨਫਰੰਸ ਵੱਲ ਲੈ ਗਏ ਕਿ ਆਓ ਜੀ ਇਹਨਾਂ ਦੇ MLA ਦੇ ਸਾਲੇ ਨੇ ਇਦਾਂ ਕਰਤਾ ਉਦਾਂ ਕਰਤਾ, ਜਦੋਂ ਕਿ ਤੁਹਾਨੂੰ ਪਹਿਲਾਂ ਇਹ ਪੁੱਛਣਾ ਚਾਹੀਦਾ ਕਿ ਕੀ ਪਰਿਵਾਰ ਦੇ ਜੀਆਂ ਨੇ ਕੋਈ FIR ਲਈ ਕੋਈ ਦਰਖਾਸਤ ਦਿੱਤੀ ਆ, ਜਦੋਂ ਕਿ ਕੋਈ ਵੀ ਪਰਿਵਾਰ ਦਾ ਜੀ ਉੱਥੇ ਦਰਖਾਸਤ ਲੈ ਕੇ ਨਹੀਂ ਗਿਆ। DDR ਜੇ ਕੱਟੀ ਗਈ ਆ ਤੇ ਮੇਰੇ ਕਹਿਣ ਦੇ ਉੱਤੇ ਕੱਟੀ ਗਈ ਆ ਤੇ ਕੱਲ ਦੀ ਤਰੀਕ 'ਚ ਕੱਟੀ ਗਈ ਆ, ਜਿਹੜਾ ਕਿ ਰਿਕਾਰਡ ਬਣ ਜਾਂਦਾ ਪੁਲਿਸ ਦੇ ਕੋਲ। ਦੂਸਰੀ ਗੱਲ ਇਹ ਆਉਂਦੀ ਆ ਕਿ ਅੱਜ ਤੁਸੀਂ ਸਿਆਸਤ ਕਰਕੇ ਬੋਲ ਕੇ ਕਿ ਲੋਕਾਂ ਨੂੰ ਭਰਮ ਚ ਪਾ ਕੇ ਚਲੇ ਜਾਵਾਂਗੇ। manjinder singh lalpura ਕਿੱਦਾਂ ਦਾ ਵਾ, ਇਹ ਹਲਕਾ ਖਡੂਰ ਸਾਹਿਬ ਨੂੰ ਭਲੀ ਭਾਂਤੀ ਪਤਾ ਵਾ ਕਿ ਮੈਂ ਜਿੰਨਾ ਧੱਕਾ ਹੁੰਦਾ ਉਹਦੇ ਨਾਲ ਖਲੋਣ ਵਾਲਾ ਬੰਦਾ ਵਾਂ। ਤੇ ਦੂਜੀ ਗੱਲ, ਅੱਜ ਵੀ ਤੁਸੀਂ ਇਹ ਨਹੀਂ ਪੁੱਛਿਆ ਕਿ ਭਈ ਤੁਸੀਂ ਕੋਈ ਉੱਥੇ ਦਰਖਾਸਤ ਦਿੱਤੀ ਆ, ਨਹੀਂ ਦਿੱਤੀ, ਕੋਈ ਕਾਰਵਾਈ ਜਿਹੜੀ ਪੁਲਿਸ ਨੇ ਤੁਹਾਡੇ ਉੱਤੇ ਕੀਤੀ ਆ MLA ਦੇ ਸਾਲੇ ਤੇ ਕਿ ਨਹੀਂ ਕੀਤੀ। ਤੇ ਮੈਂ ਆਪ ਜੀ ਨੂੰ ਇਹ ਕਹਿਣਾ ਕਿ ਸਿਆਸਤ ਤੁਸੀਂ ਬਹੁਤ ਬਾਅਦ ਚ ਕਰ ਲਿਓ, ਉਹ ਪਰਿਵਾਰ ਨੂੰ ਘੱਟੋ ਘੱਟ ਉੱਥੇ ਭੇਜੋ ਤੇ ਸਹੀ, ਜਾ ਕੇ ਉਹ ਆਪਣੀ ਦਰਖਾਸਤ ਦੇਣ, ਪੁਲਿਸ ਆਪਣੀ ਕਾਰਵਾਈ ਕਰੇ, ਜਿਹੜਾ ਦੋਸ਼ੀ ਹੋਊਗਾ ਤੇ ਪਰਚਾ ਆ ਜਾਊਗਾ। ਜੇ ਮੇਰਾ ਸਾਲਾ ਦੋਸ਼ੀ ਆ, DDR ਤੇ ਅਸੀਂ ਕੱਲ੍ਹ ਹੀ ਕਟਾਤੀ ਸੀ, ਉਹ ਵੀ ਮੇਰੇ ਬਿਆਨਾਂ ਤੇ ਜਿਹੜੀ DDR ਮੈਂ ਕਟਾਈ ਵੀ ਇਹ ਤੇ ਕੱਟੋ ਜੇ ਵੀਡੀਓ, ਜੇ ਗਲਤ ਪਾਇਆ ਜਾਂਦਾ ਤੇ ਪਰਚਾ ਦੇ ਦਿਓ। ਸੋ ਘੱਟੋ ਘੱਟ ramanjit singh sikki ਜੀ, ਸਿਆਸਤ ਕਰਨੀ ਆ ਤੇ ਵੱਡੀ ਕਰੋ। ਤੇਰੇ ਤੇ ਪੀਏ ਜ਼ਮੀਨਾਂ ਨੱਪ ਲੈਂਦੇ ਹੁੰਦੇ ਸੀ, ਤੈਨੂੰ ਪਤਾ ਹੀ ਹੈ ਸਾਰਾ ਕੁਝ, ਮੈਂ ਉਹ ਗੱਲ ਤੇ ਨਹੀਂ ਜਾਣਾ। ਪਰ ਮੈਂ ਇਹ ਕਹਿੰਦਾ ਵਾਂ ਕਿ ਉਸ ਭਲੇ ਮਾਨਸ ਪਰਿਵਾਰ ਤੇ ਰਾਜਨੀਤੀ ਨਾ ਕਰੋ। ਮੈਂ ਖੁਦ ਤਿਆਰ ਹਾਂ, ਕਿਉਂਕਿ ਮੈਂ ਫਿਰ ਕਹਿੰਦਾ ਕਿ ਇਹ ਜਿਹੜੀ ਕੁਰਸੀ ਆ, ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਾਡੀ ਨਿਆਂ ਵਾਲੀ ਪਾਰਟੀ ਆ ਤੇ manjinder singh lalpura ਤੇ ਖੁਦ ਕਿਸੇ ਨਾਲ ਧੱਕਾ ਨਹੀਂ ਕਰਦਾ। ਤੇ ਦੂਜੀ ਗੱਲ ਇਹ ਕਿ ਜੇ ਜਨਾਨੀ ਦੇ ਕਿਸੇ ਡੰਡੇ ਮਾਰੇ ਵੀ ਆ ਤੇ ਇਹ ਕਿ ਕਿਸੇ ਦਾ ਵੀ ਹੱਕ ਨਹੀਂ ਹੈਗਾ ਕਿ ਉਹ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਵੇ, ਉਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਜੋ ਵੀ ਆ ਪੁਲਿਸ ਅਗਲੀ ਆਪਣੀ ਕਾਰਵਾਈ ਜਿਹੜੀ ਆ ਉਹ ਜਾਂਚ ਕਰਕੇ ਕਰ ਸਕਦੀ। ਤੇ ਮੈਂ ਗੱਲ ਕਰਦਾ ਹੁਣ ਬਿਕਰਮ ਮਜੀਠੀਏ ਦੀ। ਮਜੀਠੀਆ ਸਾਹਿਬ, ਅੱਜ ਤੇ ਮੈਂ ਉਹਦਾ ਗੋਰੇ ਦਾ ਜੀਜਾ ਵਾਂ ਤੇ ਮੈਂ ਉੱਤੇ ਕਾਰਵਾਈ ਕਰ ਲਈ ਕਹਿ ਵੀ ਦਿੱਤਾ ਤੇ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਜੇ ਤੇ ਬਣਦੀ ਆ, ਜੇ ਇਹਨੇ ਗਲਤੀ ਕੀਤੀ ਆ ਤੇ ਪਰਚਾ ਦੇ ਦਿਓ। ਤੇ ਕਿਤੇ ਕਿੱਡਾ ਚੰਗਾ ਹੁੰਦਾ ਜਦੋਂ ਤੁਹਾਡਾ ਨਾਂ ਡਰੱਗ ਦੇ ਵਿੱਚ ਆਇਆ ਸੀ ਤੇ ਉਦੋਂ ਸੁਖਬੀਰ ਬਾਦਲ ਨੇ ਤੁਹਾਡੇ ਤੇ ਉਦੋਂ ਆਪ ਪਰਚਾ ਦਿੱਤਾ ਹੁੰਦਾ, ਅੱਜ ਤੁਹਾਡੀ ਪਾਰਟੀ ਵੀ ਬਚ ਜਾਂਦੀ, ਲੋਕ ਵੀ ਕਹਿੰਦੇ ਕਿ ਠੀਕ ਆ ਯਾਰ, ਨਾ ਨਿਆਂ ਪਸੰਦ ਬੰਦੇ ਆ, ਤੂੰ akali dal ਨੂੰ ਵੀ ਲੈ ਕੇ ਬਹਿ ਗਿਆ। ਸੋ ਇਸ ਕਰਕੇ ਮੇਰੇ ਤੇ ਤੁਸੀਂ ਲੱਗੇ ਹੋ, ਮੈਨੂੰ ਪਤਾ ਬੜੇ ਚਿਰ ਦੇ ਲੱਗੇ ਹੋ। ਮੈਂ ਆਮ ਪਰਿਵਾਰ ਚੋਂ ਆਇਆ, ਕਦੇ ਕੋਈ ਸੀਟ ਖਾਲੀ ਕਰਾਉਣਾ ਚਾਹੁੰਦਾ ਵੀ ਇਹਦੇ ਇਹ ਚੀਜ਼ ਕਰਕੇ ਧੁੰਦਲਾ ਕਰ ਦਿਓ ਚਿਹਰਾ, ਕੋਈ ਕਹਿੰਦਾ ਜੀ ਆਹ ਚੀਜ਼ ਕਰਕੇ ਤਾਂ ਧੁੰਦਲਾ ਕਰ ਦਿਓ, ਮੇਰਾ ਚਿਹਰਾ ਧੁੰਦਲਾ ਨਹੀਂ ਹੋਣਾ। ਮੈਂ ਸਾਫ਼ ਜਿਹਾ ਬੰਦਾ ਵਾਂ, ਆਪਣੀ ਕਿਰਤ ਖਾਣ ਵਾਲੇ ਬੰਦੇ ਆ, ਆਪਣੇ ਹੱਕ ਸੱਚ ਦੀ ਖਾਣ ਵਾਲੇ ਬੰਦੇ ਆ, ਰੱਬ ਨਾਲ ਹੈ। ਸੋ ਜੇ ਕੋਈ ਵੀ ਗਲਤੀ ਕਰੂ, ਮੈਂ ਤੇ ਆਪਣੇ ਜੇ ਕੋਈ ਸਰਪੰਚ ਗਲਤੀ ਕਰਦਾ ਉਹਨੂੰ ਫੜ ਕੇ ਅੰਦਰ ਦੇਣ ਤੱਕ ਚਲਿਆ ਜਾਂਦਾ। ਸੋ ਮੇਰੇ ਲਈ ਕੋਈ ਤੁਹਾਡੇ ਵਾਂਗੂ ਮੈਂ ਵੋਟਾਂ ਦਾ ਲਾਲਚੀ ਨਹੀਂ ਹੈਗਾ। ਮੈਂ ਚਾਹੁੰਦਾ ਜਿੰਨਾ ਚਿਰ ਵੀ ਇਸ ਕੁਰਸੀ ਤੇ ਬੈਠਾ ਲੋਕਾਂ ਨੂੰ ਜਿਹੜਾ ਨਿਆਂ ਮਿਲੇ। ਬਾਕੀ ਇਸ ਮੈਂ ਪਰਿਵਾਰ ਕੋਲ ਵੀ ਜਾਊਂਗਾ, ਜੇ ਉਸ ਮੇਰੀ ਮਾਤਾ ਦੇ ਇਸ ਬੰਦੇ ਨੇ ਬਿਨਾਂ ਸੋਚਿਆ ਕਿਸੇ ਗੱਲੋਂ ਡੰਡੇ ਮਾਰੇ, ਉਹ ਬਿਲਕੁਲ ਗਲਤ ਆ, ਇਹ ਘਟਨਾ ਨਿੰਦਣਯੋਗ ਆ। ਤੇ ਮੈਂ ਆਪ ਉਹ ਆਪਣੀ ਮਾਂ ਕੋਲ ਮਾਫੀ ਮੰਗ ਕੇ ਆਊਂਗਾ ਕਿ ਹਾਂ ਠੀਕ ਆ। ਪਰ ਹੁਣ ਦੂਜੀ ਗੱਲ, ਤੁਹਾਡੇ ਸਾਲੇ ਜੀਜੇ ਕੀ ਕਰਦੇ, ਕੋਈ ਠੇਕਾ ਥੋੜਾ ਵਾ। ਆਹ ਪੋਲੀਟੀਸ਼ੀਅਨ ਲੋਕਾਂ ਨੇ ਮੈਨੂੰ ਚੁਣਿਆ, ਮੈਂ MLA ਆ, ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ। ਹੁਣ ਕੱਲ੍ਹ ਨੂੰ ਕੋਈ ਹੋਰ ਰਿਸ਼ਤੇਦਾਰ ਗਲਤੀ ਕਰਦੇ, ਪਰਸੋਂ ਕੋਈ ਹੋਰ ਰਿਸ਼ਤੇਦਾਰ ਗਲਤੀ ਕਰਦੇ, ਉਹਦੀ ਸਜ਼ਾ ਮੈਨੂੰ ਥੋੜਾ, ਇਹ ਥੋੜਾ ਵੀ ਜੇ ਮੈਨੂੰ ਲੋਕਾਂ ਨੇ ਚੁਣਿਆ ਤੇ ਹਰ ਗੱਲ ਦਾ ਲਿਆ ਕੇ ਮੈਂ ਥੋੜਾ ਕਿਸੇ ਨੂੰ ਕਹਿ ਦਿੰਦਾ ਵੀ ਜਾ ਕੇ ਕਿਸੇ ਨੂੰ ਡੰਡੇ ਮਾਰ ਦੋ ਜਾਂ ਕਿਸੇ ਨਾਲ ਕੋਈ ਧੱਕਾ ਕਰ ਦੋ ਜਾਂ ਕੱਲ੍ਹ ਨੂੰ ਕੋਈ ਮਾਮਿਓ ਚਾਚਿਓ ਤਾਇਓ ਹੋਰ ਕੋਈ ਆ ਜੇ।
ਇਸ ਕਰਕੇ ਜਿਹੜੇ ਆਪਾਂ ਇਹ ਬਲੇਮ ਲਾਉਣੇ, ਯਾਰ ਲਾਉਣਾ ਮੇਰੇ ਤੇ ਲਾਓ ਸਿੱਧਾ। ਦੂਜੀ ਗੱਲ ਜਿਹੜਾ ਤੁਸੀਂ ਕਹਿੰਦੇ ਜੀ ਉਹ ਕਰੋੜਾਂ ਵਾਲੇ ਘਪਲੇ ਦੇ, ਕਰੋੜਾਂ ਵਾਲੇ ਦੇ ਫਲਾਣੇ ਨੇ ਕਾਗਜ਼ ਖੋਲੇ, ਫਲਾਣੇ ਨੇ ਖੋਲੇ ਆ, ਤੈਨੂੰ ਖੁੱਲਾ ਚੈਲੰਜ ਆ, ਜਦੋਂ ਤੇਰਾ ਟਾਈਮ ਆਇਆ ਤੂੰ ਕਾਰਵਾਈ ਕਰਦੀ। ਲਾਲਪੁਰਾ ਬੇਈਮਾਨ ਨਹੀਂ ਹੈਗਾ ਤੇਰੇ ਵਾਂਗੂ ਵੀ ਲੁੱਟ ਲੁੱਟ ਕੇ ਉੱਥੇ ਦਬਾਬਿਓ ਪਾਰ ਜਾ ਜਾ ਕੇ ਤੂੰ ਉਹ ਜੋ ਕੋ ਬਣਾਇਆ ਮੈਨੂੰ ਪਤਾ ਵਾ। ਸੋ ਮੈਂ ਸਾਧ ਸੰਗਤ ਜੀ ਇਹੀ ਕਹਿਣਾ ਚਾਹੁੰਦਾ ਕਿ ਇਹ ਤਾਂ ਦੋਵੇਂ ਹਿੱਲੇ ਇਸ ਵਕਤ। ਬਾਕੀ ਮੈਂ ਨਿਆਂ ਦੇ ਵਿੱਚ ਨਿਆਂ ਕਰੂੰਗਾ। ਮੈਂ ਕੱਲ ਹੀ ਕਹਿਤਾ ਸੀ ਸਾਧ ਸੰਗਤ ਜੀ, ਜਦੋਂ ਇਹ ਵੀਡੀਓ ਵੇਖੀ ਮੈਨੂੰ ਖੁਦ ਦੁੱਖ ਹੋਇਆ ਵੀਡੀਓ ਵੇਖ ਕੇ ਕਿ ਜਿਹੜੀ ਮਰਜ਼ੀ ਗਲਤੀ ਹੋਵੇ ਤੇ ਕਦੇ ਵੀ ਕਿਸੇ ਨੂੰ, ਇੱਕ ਬਜ਼ੁਰਗ ਔਰਤ ਹੈ ਜਾਂ ਚਲੋ ਜਿੰਨੀ ਵੀ ਉਹਦੀ ਉਮਰ ਆ, ਕਿਸੇ ਨੂੰ ਡੰਡੇ ਨਹੀਂ ਮਾਰਨੇ ਚਾਹੀਦੇ। ਕੋਈ ਗੱਲ ਹੀ ਆ ਕੇ ਮੈਨੂੰ ਦੱਸ ਸਕਦਾ ਸੀ ਵੀ ਆਹ ਗੱਲ ਐਮਐਲ ਸਾਹਿਬ ਇਹ ਸਾਨੂੰ ਇੱਦਾਂ ਆਂਦੇ ਆ, ਜਾਂ ਉਹ ਪ੍ਰਸ਼ਾਸਨ ਕੋਲੇ ਜਾ ਸਕਦਾ ਸੀ ਜਾਂ ਪਿੰਡ ਦੇ ਚਾਰ ਸਾਥੀਆਂ ਨੂੰ ਨਾਲ ਲੈ ਕੇ ਕਹਿ ਸਕਦਾ ਸੀ। ਇਹ ਗੱਲ ਘਟਨਾ ਬਿਲਕੁਲ ਨਿੰਦਣਯੋਗ ਹੈ ਤੇ ਮੈਂ ਉਦੋਂ ਹੀ ਕੱਲ ਹੀ ਕਾਰਵਾਈ ਜਿਹੜੀ DDR ਕੱਲ ਹੀ ਕਟਾ ਦਿੱਤੀ ਸੀ ਵੀ ਇੱਥੇ ਜਿਹੜਾ ਵਾ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸੋ ਮੈਂ ramanjit singh sikki ਜੀ ਹੋਣੀ ਕਹਿੰਦਾ ਕਿ ਘੱਟੋ ਘੱਟ ਜੇ ਤੁਹਾਨੂੰ ਸ਼ਰਮ ਹੈਗੀ ਆ ਤੇ ਸਵੇਰੇ ਪਰਿਵਾਰ ਨੂੰ ਤੋਰੋ, ਉਹਨਾਂ ਨੂੰ ਕਹੋ ਜਾ ਕੇ ਦਰਖਾਸਤ ਤੇ ਦਿਓ ਉੱਥੇ ਤੇ ਉਹ ਵਿਚਾਰੇ ਕਾਰਵਾਈ ਹੋਵੇ। ਤੇ ਕੱਲ ਮੈਂ 11 ਵਜੇ ਤੱਕ ਉਡੀਕਾਂਗਾ, ਜੇ ਪਰਿਵਾਰ ਉੱਥੇ ਜਾਂਦਾ ਤੇ ਠੀਕ ਆ, ਨਹੀਂ ਜਾਂਦਾ ਤੇ ਮੈਂ ਖੁਦ ਆਪਣੇ ਪ੍ਰਸ਼ਾਸਨ ਨੂੰ ਕਹਾਂਗਾ ਕਿ ਉਹ ਖੁਦ ਉਸ ਪਰਿਵਾਰ ਦੇ ਘਰੇ ਜਾਣ ਤੇ ਘਰੇ ਜਾ ਕੇ ਜੋ ਬਿਆਨ ਦਿੰਦੇ ਆ ਉਹ ਲਿਖਣ ਤੇ ਉਹਦੀ ਤਫਤੀਸ਼ ਕਰਨ ਤੇ ਜੋ ਪਰਚਾ ਭਾਵੇਂ ਉਹ ਮੇਰਾ ਸਾਲਾ ਹੀ ਆ, ਜੋ ਪਰਚਾ ਬਣਦਾ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਕੁਰਸੀ ਇਹ ਕਿਸੇ ਦੀ ਰਿਸ਼ਤੇਦਾਰ ਨਹੀਂ ਆ। ਮੈਂ ਉਹਦਾ ਜੀਜਾ ਹੋ ਸਕਦਾ, ਉਹ ਮੇਰਾ ਸਾਲਾ ਹੋ ਸਕਦਾ ਤੇ ਹੈਗਾ, ਪਰ ਇਹ ਨਹੀਂ ਆ ਕਿ ਇਹ ਜਿਹੜੀ ਕੁਰਸੀ ਆ ਇਹ ਕਿਸੇ ਦੀ ਰਿਸ਼ਤੇਦਾਰ ਆ। ਸੋ ਮੈਂ ਹਮੇਸ਼ਾ ਨਿਆਂ ਵਾਲਾ ਬੰਦਾ ਵਾਂ। ਕੋਈ ਵੀ ਕਾਰਵਾਈ ਜਿਹੜੀ ਆ, ਭਾਵੇਂ ਕੋਈ ਵੀ ਮੇਰਾ ਰਿਸ਼ਤੇਦਾਰ ਜੇ ਗਲਤੀ ਕਰੂਗਾ ਮੇਰੇ ਰਾਜ ਭਾਗ ਦੇ ਵਿੱਚ ਤੇ ਉਹ ਬਖਸ਼ਿਆ ਨਹੀਂ ਜਾਊਗਾ। ਸੋ ਮੈਂ ਫਿਰ ਉਸ ਆਪਣੀ ਭੈਣ ਕੋਲੋਂ, ਉਸ ਆਪਣੀ ਮਾਂ ਕੋਲੋਂ ਮਾਫੀ ਮੰਗਦਾ ਕਿ ਜੇ ਕੋਈ ਇਦਾਂ ਦੀ ਮੇਰੇ ਕਿਸੇ ਰਿਸ਼ਤੇਦਾਰ ਵੱਲੋਂ ਕਾਰਵਾਈ ਹੋਈ ਆ। ਪਰ ਮੈਂ ਗਾਂਹ ਇਹ ਵੀ ਕਹਿਣਾ ਚਾਹੁੰਦਾ ਵੀ ਕਿਸੇ ਰਿਸ਼ਤੇਦਾਰ ਦਾ ਵਾਰ-ਵਾਰ ਮੇਰੇ ਕੋਲ ਉਹ ਠੇਕਾ ਨਹੀਂ ਲਿਆ ਜਾਣਾ ਵੀ ਕੌਣ ਕੀ ਕਰਦਾ। ਮੈਂ ਕੋਈ ਗਲਤੀ ਨਹੀਂ ਘੱਟੋ ਘੱਟ ਕਰਦਾ, ਇਹ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਨਾਲ ਕਹਿਣਾ। ਤੇ ਜੇ ਤੇਰੇ ਸੁਖਬੀਰ ਬਾਦਲ ਨੂੰ ਮੈਂ ਮਜੀਠੀਆ ਸਾਹਿਬ ਇਹ ਕਹਿਣਾ, ਮੇਰਾ ਘਰ ਭਾਵੇਂ ਟੁੱਟ ਜੇ ਪਰ ਮੈਂ ਫਿਰ ਵੀ ਇਹ ਕਾਰਵਾਈ ਕਹਿਤੀ ਹੈ ਕਰ ਲਈ, ਪਰ ਘੱਟੋ ਘੱਟ ਜੇ ਉਦਣ ਪੰਜਾਬ ਨੂੰ ਬਚਾਉਣ ਦਾ ਦਰਦ ਤੇਰੇ ਸੁਖਬੀਰ 'ਚ ਹੁੰਦਾ ਤੇ ਉਹ ਤੇਰੇ ਤੇ ਕਾਰਵਾਈ ਕਰ ਦਿੰਦਾ ਤੇ ਅੱਜ ਜਿਹੜੇ ਇਹਨਾਂ ਬੱਚੇ ਨਸ਼ੇ ਨਾਲ ਮਰਦੇ ਉਹ ਨਹੀਂ ਹੀ ਮਰਨੇ।
ਤਾਂ ਤੁਸੀਂ ਦੇਖਿਆ ਕਿ ਇਸ ਵੀਡੀਓ ਦੇ ਵਿੱਚ ਵਾਇਰਲ ਹੋ ਰਹੀ ਉਸ ਵੀਡੀਓ ਸੰਬੰਧ ਦੇ ਵਿੱਚ ਵਿਧਾਇਕ manjinder singh lalpura ਨੇ ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਹੋਏ ਜਿੱਥੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕਰਦੇ ਹੋਏ ਬਣਦੀ ਕਾਰਵਾਈ ਕਰਨ ਦਾ ਵਿਸ਼ਵਾਸ ਦਿੱਤਾ, ਉੱਥੇ ਹੀ ਪੀੜਤ ਔਰਤ ਪਾਸੋਂ ਮਾਫੀ ਮੰਗਦੇ ਹੋਏ ਵਿਰੋਧੀਆਂ ਨੂੰ ਘਟੀਆ ਸਿਆਸਤ ਕਰਨ ਤੋਂ ਬਾਜ਼ ਆਉਣ ਦੀ ਨਸੀਹਤ ਵੀ ਦਿੱਤੀ ਹੈ। ਲਾਲਪੁਰਾ ਨੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕਰਵਾਉਣ ਅਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਉਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਭਾਵੇਂ ਉਹਨਾਂ ਦੇ ਵੱਲੋਂ ਅਜਿਹੀ ਕੋਈ ਗਲਤੀ ਨਹੀਂ ਕੀਤੀ ਗਈ, ਪਰ ਆਪਣੇ ਨਜ਼ਦੀਕੀ ਰਿਸ਼ਤੇਦਾਰ ਵੱਲੋਂ ਇਸ ਮਾੜੀ ਹਰਕਤ ਸੰਬੰਧੀ ਖੁੱਲ੍ਹ ਕੇ ਬੋਲਦੇ ਹੋਏ ਉਹਨਾਂ ਨੇ ਪਰਚਾ ਦਰਜ ਕਰਵਾਉਣ ਦੀ ਗੱਲ ਤੱਕ ਆਖ ਦਿੱਤੀ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਉਹਨਾਂ ਨੇ ਖੁਦ DSP ਨੂੰ ਫੋਨ ਕਰਕੇ ਜਿੱਥੇ ਥਾਣਾ ਗੋਇੰਦਵਾਲ ਵਿੱਚ ਸੰਬੰਧਿਤ ਔਰਤ ਵੱਲੋਂ ਪੁਲਿਸ ਨੂੰ ਬਿਆਨ ਨਾ ਦਿੱਤੇ ਜਾਣ ਦੇ ਬਾਵਜੂਦ ਪੁਲਿਸ ਨੂੰ ਖੁਦ ਉਹਨਾਂ ਦੇ ਘਰ ਜਾ ਕੇ ਬਿਆਨ ਦਰਜ ਕਰਨ ਦੇ ਸੰਬੰਧੀ ਨਿਰਦੇਸ਼ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਖੁਦ ਇਨਸਾਫ ਪਸੰਦ ਇਨਸਾਨ ਹਨ, ਜਿਸ ਦੇ ਚੱਲਦੇ ਉਹ ਆਪਣੇ ਹਲਕੇ ਵਿੱਚ ਪਰਿਵਾਰ ਵਾਂਗ ਵਿਚਰਦੇ ਹਨ। ਜੇ ਕਿਸੇ ਵੱਲੋਂ ਧੱਕੇਸ਼ਾਹੀ ਕੀਤੀ ਜਾਵੇਗੀ ਤਾਂ ਉਸ ਖਿਲਾਫ ਖੁੱਲ੍ਹ ਕੇ ਮੋਰਚਾ ਲਗਾਉਣਗੇ। ਸੋ ਇਹ ਗੱਲ ਕਹਿੰਦੇ ਹੋਏ manjinder lalpura ਜੀ ਸਾਹਮਣੇ ਆਏ ਨੇ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਖੁਦ ਉਹਨਾਂ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ ਪਰਿਵਾਰ ਦੇ ਵੱਲੋਂ, ਪੀੜਤ ਪਰਿਵਾਰ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਪੁਲਿਸ ਨੂੰ ਨਹੀਂ ਦਿੱਤੀ ਗਈ ਸੀ, ਬਾਵਜੂਦ ਇਸ ਦੇ ਉਹਨਾਂ ਨੇ ਆਪਣੇ ਸਾਲੇ ਦੇ ਖਿਲਾਫ DDR ਕਟਾਈ ਹੈ ਤੇ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਉਹ ਖੁਦ ਜਾ ਕੇ, ਜੇਕਰ ਪੀੜਤ ਪਰਿਵਾਰ ਸਾਹਮਣੇ ਆ ਕੇ ਕੋਈ ਸ਼ਿਕਾਇਤ ਨਹੀਂ ਦਿੰਦਾ ਤਾਂ ਖੁਦ ਉਹਨਾਂ ਦੇ ਘਰ ਜਾ ਕੇ ਪੀੜਤ ਪਰਿਵਾਰ ਦੇ ਬਿਆਨ ਲਿਖ ਕੇ ਲੈ ਕੇ ਆਉਣ ਤੇ ਬਣਦੀ ਕਾਰਵਾਈ ਕਰਨ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ ਰੋਜ਼ਾਨਾ ਲੋਕ ਨਾਦ ਦੇ ਨਾਲ।